ਬਠਿੰਡਾ ਦੀ ਦਾਣਾ ਮੰਡੀ ਵਿੱਚ ਵੀਰਵਾਰ ਨੂੰ 1 ਵਜੇ ਦੇ ਲਗਭਗ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਕੀਤੀ ਗਈ ਮਹਾਸਭਾ। ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਹੋਏ ਇਕੱਠੇ ਅਤੇ ਇਸ ਮੌਕੇ ਮਜ਼ਦੂਰ ਆਗੂਆਂ ਨੇ ਬੋਲਦਿਆਂ ਕਿਹਾ ਕਿ ਕੇਂਦਰ ਦੀ ਸਰਕਾਰ EVM ਨੂੰ ਬੰਦ ਕਰਕੇ ਬੈਲਟ ਪੇਪਰ ਤੇ ਵੋਟਾਂ ਪਵਾਵੇ ਅਤੇ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਮਾਫ ਕਰੇ, ਨਾਲ ਨਰੇਗਾ ਦੀ 200 ਦਿਨ ਇਹਨਾਂ ਮਜ਼ਦੂਰਾਂ ਨੂੰ ਨਰੇਗਾ ਦੇ ਤਹਿਤ ਕੰਮ ਦਿੱਤਾ ਜਾਵੇ ਤੇ ਨਾਲ ਜਿਹੜੇ ਬੇਜ਼ਮੀਨੇ ਲੋਕ ਹਨ, ਉਹਨਾਂ ਨੂੰ ਜ਼ਮੀਨ ਦੀ ਦੁਬਾਰਾ ਤੋਂ ਵੰਡ ਕਰਕੇ ਉਹਨਾਂ ਨੂੰ ਜ਼ਮੀਨ ਦਿੱਤੀ ਜਾਵੇ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਅੰਦਰ ਇੱਕ ਮਹਾਸਭਾ ਕੀਤੀ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਮਜ਼ਦੂਰ ਇਕੱਠੇ ਹੋਏ।
ਵਿੱਚ ਨਾਅਰੇ ਲਾਉਣੇ ਆਪਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਬੇਜ਼ਮੀਨੇ ਮਜ਼ਦੂਰਾਂ ਦੀ ਸਭਾ ਜਿੰਦਾਬਾਦ। ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਕਿਹੜੀ ਯੂਨਿਟ, ਕੀ ਮਾਮਲਾ?
ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਬਠਿੰਡੇ ਦੀ ਦਾਣਾ ਮੰਡੀ ਵਿਖੇ ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਰੱਖੀ ਹੈ ਔਰ ਇਸ ਮਹਾਸਭਾ ਦਾ ਜਿਹੜਾ ਮੁੱਖ ਏਜੰਡਾ ਮਜ਼ਦੂਰਾਂ, ਦਲਿਤਾਂ, ਔਰਤਾਂ ਸਿਰ ਜਿਹੜਾ ਕਰਜ਼ਾ ਚੜ੍ਹਿਆ, ਉਹ ਚਾਹੇ ਪ੍ਰਾਈਵੇਟ ਕੰਪਨੀਆਂ ਦਾ ਕਰਜ਼ਾ, ਚਾਹੇ ਬੈਂਕਾਂ ਦਾ ਕਰਜ਼ਾ। ਸਾਡੀ ਮੰਗ ਹੈ, ਜਿਵੇਂ ਕਾਰਪੋਰੇਟ ਘਰਾਣਿਆਂ ਦਾ ਮੋਦੀ ਸਰਕਾਰ ਨੇ 15 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਕੀਤਾ ਹੈ, ਐਸੇ ਢੰਗ ਨਾਲ ਪੰਜਾਬ ਦੇ, ਦੇਸ਼ ਦੇ ਕਿਰਤੀ ਲੋਕਾਂ ਦੇ ਸਿਰ ਜਿਹੜਾ ਕਰਜ਼ਾ, ਉਹ ਵੀ ਮਾਫ ਕੀਤਾ ਜਾਵੇ। EVM ਦਾ ਸਵਾਲ ਹੈ, ਕਿਉਂਕਿ EVM ਹੀ ਸਾਰੀ ਜੜ ਹੈ ਹਰ ਸਮੱਸਿਆ ਦਾ। ਅੱਜ ਜੇ ਦੇਸ਼ ਦੇ ਅੰਦਰ ਲੋਕਤੰਤਰ ਖਤਮ ਹੋ ਰਿਹਾ ਹੈ, ਅੱਜ ਜੇ ਦੇਸ਼ ਦੇ ਅੰਦਰ ਬੇਰੁਜ਼ਗਾਰੀ ਵੱਧ ਰਹੀ ਹੈ, ਮਹਿੰਗਾਈ ਵੱਧ ਰਹੀ ਹੈ, ਅਨਪੜ੍ਹਤਾ ਵੱਧ ਰਹੀ ਹੈ, ਦਲਿਤਾਂ ਤੇ ਅਤਿਆਚਾਰ ਹੋ ਰਿਹਾ ਹੈ, ਉਹਦਾ ਕਾਰਨ EVM ਹੈ। ਕਿਉਂਕਿ EVM ਰਾਹੀਂ 20 ਸਾਲਾਂ ਤੋਂ ਹਾਕਮ ਸੱਤਾ ਦੇ ਅੰਦਰ ਵੋਟ ਲੁੱਟ ਰਹੇ ਨੇ ਔਰ ਵੋਟਾਂ ਲੁੱਟ ਕੇ, ਸੱਤਾ ਹੜੱਪ ਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਦੇਸ਼ ਕੀਤਾ ਜਾ ਰਿਹਾ ਹੈ। ਪੂਰੇ ਦੇਸ਼ ਨੂੰ ਲੁੱਟ ਕੇ ਚੰਦ ਲੋਕਾਂ ਦੀਆਂ ਜੇਬਾਂ ਭਰੀਆਂ ਜਾ ਰਹੀਆਂ ਨੇ। ਤਾਂ ਸਾਡੀ ਮੰਗ ਹੈ ਕਿ EVM ਨੂੰ ਬੰਦ ਕਰਕੇ ਬੈਲਟ ਪੇਪਰ ਰਾਹੀਂ ਵੋਟ ਹੈ ਜਿਹੜੀ ਉਹ ਜਾਰੀ ਕੀਤੀ ਜਾਵੇ, ਤਾਂ ਕਿ ਘੱਟੋ ਘੱਟ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਵੋਟ ਕਿੱਥੇ ਪਾਈ ਹੈ। ਵੋਟ ਅੱਜ ਬਟਨ ਕਿਤੇ ਹੋਰ ਦੱਬਦਾ ਬੰਦਾ, ਵੋਟ ਜਾਂਦੀ ਮੋਦੀ ਸਰਕਾਰ ਨੂੰ ਹੈ। ਇਸ ਲਈ ਇਹ ਮੁੱਦਾ ਵੱਡਾ। ਰੁਜ਼ਗਾਰ ਦਾ ਸਵਾਲ ਹੈ ਕਿ ਨਰੇਗਾ ਦੇ ਤਹਿਤ ਮਜ਼ਦੂਰਾਂ ਨੂੰ 200 ਦਿਨ ਘੱਟੋ ਘੱਟ ਹਰ ਹੱਥ ਨੂੰ ਕੰਮ ਮਿਲੇ, 700 ਰੁਪਇਆ ਦਿਹਾੜੀ ਹੋਵੇ ਔਰ ਬੇਜ਼ਮੀਨੇ ਜਿਹੜੇ ਲੋਕ ਨੇ ਉਹਨਾਂ ਨੂੰ ਜ਼ਮੀਨ ਚੋਂ ਜ਼ਮੀਨ ਦਾ ਹਿੱਸਾ ਦੇਣ ਦਾ ਸਵਾਲ ਵੀ ਅੱਜ ਇਹ ਅਹਿਮ ਹੈ। ਪੰਜਾਬ ਦੇ ਅੰਦਰ 17 ਏਕੜ ਦਾ ਕਾਨੂੰਨ ਹੈ। ਸਾਡੀ ਮੰਗ ਹੈ ਕਿ ਨਵੇਂ ਸਿਰੇ ਤੋਂ ਜ਼ਮੀਨ ਹੱਦਬੰਦੀ ਦਾ ਕਾਨੂੰਨ 7 ਏਕੜ ਦਾ ਬਣਾਇਆ ਜਾਵੇ ਔਰ 7 ਏਕੜ ਤੋਂ ਵਾਧੂ ਜਿਹੜੀਆਂ ਜ਼ਮੀਨਾਂ ਨੇ, ਉਹ ਜਗੀਰਦਾਰਾਂ ਦੇ ਕਬਜ਼ੇ 'ਚ ਨੇ, ਧਨਾਢਾਂ ਦੇ ਕਬਜ਼ੇ 'ਚ ਨੇ, ਅਫਸਰਾਂ ਦੇ ਕਬਜ਼ੇ 'ਚ ਨੇ, ਰਾਜਨੀਤਿਕ ਲੀਡਰਾਂ ਦੇ ਕਬਜ਼ੇ 'ਚ ਨੇ। ਉਹ ਸਾਰੀਆਂ ਜ਼ਮੀਨਾਂ ਜ਼ਬਤ ਕਰਕੇ 7 ਕਿੱਲਿਆਂ ਤੋਂ ਵਾਧੂ ਜਿਹੜੀਆਂ ਜ਼ਮੀਨਾਂ ਨੇ, ਇਹ ਸਾਰੀਆਂ ਸਾਰੀਆਂ ਬੇਜ਼ਮੀਨੇ ਗਰੀਬਾਂ 'ਚ ਵੰਡੀਆਂ ਜਾਣ, ਜਿਨ੍ਹਾਂ ਕੋਲੇ ਅੱਜ ਘਰ ਪਾਉਣ ਨੂੰ ਜਗ੍ਹਾ ਨਹੀਂ ਹੈਗੀ। ਲੱਖਾਂ ਲੋਕ ਨੇ ਭਾਰਤ ਦੇ ਅੰਦਰ, ਭਾਵੇਂ ਕਿ ਦੇਸ਼ ਦੇ ਹਾਕਮ ਇਹ ਕਹਿ ਰਹੇ ਨੇ ਕਿ ਦੁਨੀਆ ਦੀ ਤੀਜੀ ਤਾਕਤ ਬਣ ਰਿਹਾ ਭਾਰਤ, ਪਰ ਹਾਲਤ ਜ਼ਮੀਨ ਦੇ ਇਹ ਨੇ ਕਿ ਕਰੋੜਾਂ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਹੈ ਜਿਹੜੀ, ਉਹ ਕਿਰਾਇਆਂ ਤੇ ਹੀ ਖਤਮ ਹੋ ਜਾਂਦੀ ਹੈ। ਬਜ਼ੁਰਗ ਵੀ ਕਿਰਾਇਆਂ ਤੇ ਮਰ ਗਏ, ਗਾਹਾਂ ਉਹਨਾਂ ਦੀਆਂ ਨਵੀਆਂ ਪੀੜ੍ਹੀਆਂ ਵੀ ਕਿਰਾਏ ਤੇ ਰੁਲ ਰਹੀਆਂ ਨੇ। ਤਿੰਨ ਤਿੰਨ ਪੀੜ੍ਹੀਆਂ ਤੋਂ ਉਹਨਾਂ ਦੇ ਕੋਲੇ ਘਰ ਬਣਾਉਣ ਦਾ ਸੁਪਨਾ ਨਹੀਂ ਪੂਰਾ ਹੋਇਆ। ਤਾਂ ਸਾਡੀ ਮੰਗ ਹੈ ਕਿ ਨਵੇਂ ਸਿਰੇ ਤੋਂ ਕਾਨੂੰਨ ਬਣਾ ਕੇ ਹਰ ਬੇਜ਼ਮੀਨੇ ਨੂੰ ਗੁਜ਼ਾਰੇ ਲਾਇਕ ਜ਼ਮੀਨ ਦਾ ਅਧਿਕਾਰ ਦਿੱਤਾ ਜਾਵੇ ਔਰ ਪੰਜਾਬ ਦੇ ਅੰਦਰ ਬਿਹਾਰ ਦੀ ਤਰਜ਼ ਤੇ ਜਾਤੀ ਗਣਨਾ ਜਿਹੜੀ ਹੈ, ਸਰਵੇ ਹੈ ਜਿਹੜਾ, ਜਾਤੀ ਆਧਾਰ ਤੇ ਕਰਾਇਆ ਜਾਵੇ, ਜਿਹਦੀ ਜਿੰਨੇ ਹਿੱਸੇਦਾਰੀ ਹੈ ਉਹਨੂੰ ਰਿਜ਼ਰਵੇਸ਼ਨ ਦੇ ਤਹਿਤ ਉਹਦਾ ਕੋਟਾ ਦਿੱਤਾ ਜਾਵੇ। ਇਹ ਮੁੱਖ ਮੰਗਾਂ ਨੇ ਜੀ ਅੱਜ ਸਾਡੀਆਂ।
ਤੁਹਾਡਾ ਇਹ ਅਲੱਗ-ਅਲੱਗ ਲੜਿਆ ਜਾਂਦਾ, ਕਿਸਾਨ ਯੂਨੀਅਨ ਅਲੱਗ ਲੜਦੀ ਹੈ, ਮਜ਼ਦੂਰ ਅਲੱਗ ਲੜਦੀ ਹੈ, ਨਾਅਰਾ ਪਰ ਕਿਸਾਨ ਮਜ਼ਦੂਰ ਏਕਤਾ ਦਾ ਲਾਇਆ।
ਦੇਖੋ, ਕਿਸਾਨ ਜਥੇਬੰਦੀਆਂ ਉਦੋਂ ਨਾਅਰਾ ਲਾਉਂਦੀਆਂ ਨੇ ਜਦੋਂ ਉਹ ਸੜਕਾਂ ਤੇ ਹੁੰਦੇ ਨੇ, ਜਦੋਂ ਉਹਨਾਂ ਨੂੰ ਦਰੀ ਤੇ ਬੈਠਣ ਵਾਸਤੇ ਮਜ਼ਦੂਰਾਂ ਦੀ ਲੋੜ ਹੁੰਦੀ ਹੈ। ਆਮ ਦਿਨਾਂ ਦੇ ਵਿੱਚ ਉਹਨਾਂ ਦਾ ਕੋਈ ਏਕਤਾ ਦਾ ਮਾਮਲਾ ਨਹੀਂ। ਹਾਂ, ਏਕਤਾ ਬਣੂ। ਏਕਤਾ ਬਣੂ ਕਿਵੇਂ? ਦੋਨੇ ਵਰਗ ਜਦੋਂ ਚੇਤਨ ਹੋ ਕੇ, ਜਥੇਬੰਦ ਹੋ ਗਏ, ਰਾਜਨੀਤਿਕ ਤੌਰ ਤੇ ਸਿਆਣੇ ਹੋ ਗਏ, ਫਿਰ ਕੁਝ ਮੁੱਦਿਆਂ ਦੇ ਉੱਤੇ, ਕਿਉਂਕਿ ਗਰੀਬ ਕਿਸਾਨ ਤੇ ਮਜ਼ਦੂਰ ਦਾ ਜਿੰਨਾ ਚਿਰ ਸਾਂਝ ਨਹੀਂ ਬਣਦੀ, ਓਨਾ ਚਿਰ ਹਾਕਮਾਂ ਨੂੰ ਟੱਕਰ ਨਹੀਂ ਦਿੱਤੀ ਜਾ ਸਕਦੀ। ਪਰ ਮਜ਼ਦੂਰ ਕਿਸਾਨ ਦੇ ਨਾਂ ਤੇ ਅਸੀਂ ਜਗੀਰਦਾਰਾਂ ਦਾ ਸਾਥ ਨਹੀਂ ਦੇਣਾ ਚਾਹੁੰਦੇ, ਗਰੀਬ ਕਿਸਾਨਾਂ ਦਾ ਸਾਥ ਦੇਵਾਂਗੇ ਤੇ ਗਰੀਬ ਕਿਸਾਨ ਸਾਡੇ ਨਾਲ ਵੀ ਖੜ੍ਹ ਰਹੇ ਨੇ। ਅੱਜ ਦੀ ਇਸ ਮਹਾ ਰੈਲੀ ਦੇ ਵਿੱਚ ਬਹੁਤ ਵੱਡਾ ਹਿੱਸਾ ਬੇਜ਼ਮੀਨੇ ਕਿਸਾਨ ਤੇ ਗਰੀਬ ਕਿਸਾਨ ਵੀ ਹੈਗੇ ਨੇ, ਜਿਹੜੇ ਮਜ਼ਦੂਰ ਮੁਕਤੀ ਮੋਰਚੇ ਦਾ ਝੰਡਾ ਚੱਕੇ ਹੋਏ ਨੇ। ਔਰ ਪੰਜਾਬ ਦੇ ਅੰਦਰ ਅਸੀਂ ਬੇਜ਼ਮੀਨਾ ਮਜ਼ਦੂਰ ਆ ਜਿਹੜਾ, ਉਹ ਕਿਸੇ ਵੀ ਜਾਤ ਚੋਂ ਹੈ, ਕਿਸੇ ਵੀ ਧਰਮ ਚੋਂ ਹੈ, ਅਸੀਂ ਉਹਨਾਂ ਦੀ ਲਹਿਰ ਖੜ੍ਹੀ ਕਰ ਰਹੇ ਹਾਂ ਤੇ ਇਸ ਲਹਿਰ ਨੂੰ, ਇਸ ਨਾਅਰੇ ਨੂੰ ਸਾਨੂੰ ਬੜਾ ਸਮਰਥਨ ਮਿਲ ਰਿਹਾ ਪੂਰੇ ਪੰਜਾਬ ਦੇ ਅੰਦਰ। ਆਉਣ ਵਾਲੇ ਦਿਨਾਂ ਦੇ ਵਿੱਚ ਸੱਚੀ ਮੁੱਚੀ ਜਿਹੜੀ ਏਕਤਾ ਗਰੀਬਾਂ ਦੀ ਹੈ, ਉਹ ਮਜ਼ਦੂਰ ਮੁਕਤੀ ਮੋਰਚੇ ਦੇ ਬੈਨਰ ਹੇਠ ਖੜ੍ਹੀ ਕਰਾਂਗੇ ਤੇ ਅੱਜ ਵੀ ਉਸ ਏਕਤਾ ਦਾ ਪਹਿਲੀ ਤਸਵੀਰ ਹੈ।
ਹਮ ਖਿਆਲੀ ਜਥੇਬੰਦੀਆਂ ਨਾਲ ਵੀ ਤਾਲਮੇਲ ਕੀਤਾ ਜਾਊਗਾ ਇਸ ਮਾਮਲੇ ਵਿੱਚ?
ਹਾਂਜੀ, ਕਿਉਂਕਿ ਇਕੱਲਾ ਕੋਈ ਧਿਰ ਲੜ ਨਹੀਂ ਸਕਦੀ, ਜਿੱਤ ਨਹੀਂ ਸਕਦੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਦੇ ਪਿੜ ਦੇ ਵਿੱਚ ਵੀ ਔਰ ਰਾਜਨੀਤਿਕ ਪਿੜ ਦੇ ਵਿੱਚ ਵੀ ਜਿਹੜੀਆਂ ਹਮ ਖਿਆਲ ਧਿਰਾਂ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੱਚੀ ਮੁੱਚੀ ਜਿਹੜੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਨੇ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਲੈ ਕੇ ਚੱਲੇ ਹੋਏ ਨੇ, ਉਹਨਾਂ ਧਿਰਾਂ ਨੂੰ ਇਕੱਠੇ ਕਰਾਂਗੇ। ਹਰ ਪੱਧਰ ਦੇ ਉੱਤੇ, ਸਿਆਸੀ ਪਿੜ ਹੈ ਚਾਹੇ ਸੰਘਰਸ਼ ਦਾ ਪਿੜ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਧਿਰਾਂ ਨੂੰ ਅਸੀਂ ਇਕੱਠੇ ਕਰਾਂਗੇ।